ਇਟਲੀ ਆਉਣ ਤੋਂ ਬਾਅਦ ਸਭ ਤੋਂ ਵੱਡਾ ਸਵਾਲ ਹੁੰਦਾ ਹੈ, ਬਾਇਓਮੈਟ੍ਰਿਕ ਕਦੋਂ ਦੇਣੇ ਹਨ, ਕਿਵੇਂ ਦੇਣੇ ਹਨ ਤੇ ਕਿੰਨੇ ਪੈਸੇ ਲੱਗਦੇ ਆ ਬਾਇਓਮੈਟ੍ਰਿਕ ਦੇ। ਕੁਝ ਲੋਕ ਕਹਿੰਦੇ ਆ 6 ਮਹੀਨਿਆਂ 'ਚ ਹੋ ਜਾਂਦੇ ਆ ਤੇ ਕੁਝ ਸਾਲ ਤੇ ਕੁਝ ਕਹਿੰਦੇ ਆ 2 ਤੋਂ 3 ਸਾਲ ਲੱਗ ਜਾਂਦੇ ਹਨ। ਆਖਿਰ ਸੇ ਸੱਚ ਕੀ ਹੈ? ਤੇ ਜੇ ਤੁਸੀਂ ਇਹ ਵੀਡੀਓ ਲਾਸਟ ਤੱਕ ਦੇਖ ਲਈ ਤਾਂ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਬਾਇਓਮੈਟ੍ਰਿਕ ਦੀ A to Z ਜਾਣਕਾਰੀ ਸਹੀ, ਪ੍ਰੈਕਟੀਕਲ ਅਤੇ ਨਿਊ ਅਪਡੇਟ ਦੇ ਨਾਲ ਦਵਾਂਗੀ। ਸੋ 2025 ਦੀ ਸਭ ਤੋਂ ਤਾਜ਼ਾ ਸਿਸਟਮ ਦੇ ਮੁਤਾਬਿਕ ਇਹ ਜਾਣਕਾਰੀ ਦਊਂਗੀ। ਤੇ ਇੱਕ ਗੱਲ ਯਾਦ ਰੱਖਣਾ, ਇੱਕ ਛੋਟੀ ਜਿਹੀ ਗਲਤੀ ਬਾਇਓਮੈਟ੍ਰਿਕ ਦੇ ਵਿੱਚ ਤੁਹਾਡੇ ਡਾਕੂਮੈਂਟਸ ਡਿਲੇ ਵੀ ਕਰ ਸਕਦੀ ਹੈ ਤੇ ਕਈ ਕੇਸਿਸ ਦੇ ਵਿੱਚ ਰਿਜੈਕਟ ਵੀ ਹੋ ਜਾਂਦੇ ਆ। ਸੋ ਇਸ ਲਈ ਇਹ ਵੀਡੀਓ ਤੁਹਾਡੇ ਇਟਲੀ ਫਿਊਚਰ ਦੇ ਲਈ ਗੇਮ ਚੇਂਜਰ ਹੈ, ਇਸ ਨੂੰ ਸਕਿਪ ਨਾ ਕਰਿਓ। ਮੇਰਾ ਮਕਸਦ ਤੁਹਾਨੂੰ ਡਰਾਉਣਾ ਨਹੀਂ ਹੈ, ਬਲਕਿ ਤੁਹਾਨੂੰ ਸਹੀ ਰਸਤਾ ਦਿਖਾਉਣਾ ਹੈ, ਕਿਉਂਕਿ ਸੋਸ਼ਲ ਮੀਡੀਆ ਤੇ 70% ਜਾਣਕਾਰੀ ਆਊਟਡੇਟਡ ਜਾਂ ਹਾਫ ਟਰਸਟ ਵਿੱਚ ਹੁੰਦੀ ਹੈ। ਅੱਜ ਅਸੀਂ ਸਟੈਪ ਬਾਈ ਸਟੈਪ ਕਵਰ ਕਰਾਂਗੇ ਬਾਇਓਮੈਟ੍ਰਿਕ ਕੀ ਹੁੰਦੇ ਹਨ, ਕਿਹੜੇ ਕਿਹੜੇ ਲੋਕਾਂ ਨੂੰ ਬਾਇਓਮੈਟ੍ਰਿਕ ਕਰਾਉਣੇ ਹੁੰਦੇ ਹਨ, ਕਦੋਂ ਮਿਲਦੀ ਹੈ ਇਸ ਦੀ ਅਪਾਇੰਟਮੈਂਟ, ਕਿੰਨਾ ਸਮਾਂ ਲੱਗਦਾ ਹੈ, ਕੀ ਡਾਕੂਮੈਂਟ ਚਾਹੀਦੇ ਹਨ, ਫੀਸ ਐਗਜ਼ੈਕਟ ਕਿੰਨੀ ਹੁੰਦੀ ਹੈ, ਸਭ ਤੋਂ ਵੱਡੀ ਗੱਲ ਪੰਜਾਬੀ ਕਿਹੜੀ ਗਲਤੀ ਕਰਦੇ ਹਨ। ਜੇ ਤੁਸੀਂ ਚਾਹੁੰਦੇ ਹੋ ਕਿ ਇਟਲੀ 'ਚ ਰਹਿੰਦਾ ਹਰ ਇੱਕ ਪੰਜਾਬੀ ਜਾਂ ਫਿਰ ਜਿਹੜੇ ਪੰਜਾਬ ਤੋਂ ਇਟਲੀ ਆਉਣ ਵਾਲਾ ਹੈ ਉਹ ਸਟਰਗਲ ਨਾ ਕਰੇ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ। ਜੇ ਤੁਸੀਂ ਲਾਈਕ ਸ਼ੇਅਰ ਕਰੋਗੇ ਵੱਧ ਤੋਂ ਵੱਧ ਤਾਂ YouTube ਨੂੰ ਨੋਟੀਫਿਕੇਸ਼ਨ ਚੱਲ ਜਾਂਦਾ, ਉਹ ਵੱਧ ਤੋਂ ਵੱਧ ਲੋਕਾਂ ਤੱਕ ਵੀਡੀਓ ਪਹੁੰਚਾਊਗਾ। ਸੋ ਚਲਿਏ ਸ਼ੁਰੂ ਕਰਦੇ ਹਾਂ। ਸਟੈਪ 1, ਬਾਇਓਮੈਟ੍ਰਿਕ ਹੁੰਦਾ ਕੀ ਹੈ ਤੇ ਇਟਲੀ ਵਿੱਚ ਆਉਣ ਤੋਂ ਕਿੰਨੇ ਟਾਈਮ ਬਾਅਦ ਤੁਹਾਨੂੰ ਬਾਇਓਮੈਟ੍ਰਿਕ ਕਰਾਉਣਾ ਪੈਂਦਾ ਹੈ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ YouTube channel Learn Italian with European Punjabi channel ਤੇ। ਪਹਿਲੀ ਵਾਰੀ ਆਏ ਹੋ ਤੇ ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਓ ਤੇ ਤੁਹਾਡੇ ਸਾਰਿਆਂ ਦੇ ਅੱਗੇ ਇੱਕ ਰਿਕੁਐਸਟ ਆ, ਵੀਡੀਓ ਨੂੰ ਹਾਈਪ ਦੇ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਵੀਡੀਓ ਨੂੰ ਬਹੁਤ ਪਸੰਦ ਕਰਦੇ ਹੋ ਕਿਉਂਕਿ ਮੈਂ ਰਿਐਲਿਟੀ ਇਸ ਚੈਨਲ ਤੇ ਤੁਹਾਡੇ ਨਾਲ ਦੱਸਦੀ ਹਾਂ। ਜੇ ਤੁਹਾਡਾ ਕੋਈ ਵੀ ਹੋਰ ਸਵਾਲ ਹੋਵੇ ਇਟਲੀ ਦੇ ਪੇਪਰਾਂ ਨੂੰ ਲੈ ਕੇ, ਤੁਸੀਂ ਸਾਡੇ ਦੂਸਰੇ ਚੈਨਲ ਯੂਰਪੀਅਨ ਪੰਜਾਬੀ 365 ਤੇ ਪੁੱਛ ਸਕਦੇ ਆ। ਸੋ ਅੱਜ ਦੀ ਵੀਡੀਓ ਵੀ ਤੁਹਾਡੇ ਸਾਰਿਆਂ ਦੇ ਲਈ ਇੱਕ ਲਾਈਫ ਚੇਂਜਰ ਹੀ ਹੈ, ਗੇਮ ਚੇਂਜਰ ਹੀ ਹੈਗੀ ਹੈ, ਲਾਈਫ ਚੇਂਜਰ ਨਹੀਂ, ਗੇਮ ਚੇਂਜਰ ਆ। ਤੇ ਇਸ ਵੀਡੀਓ ਨੂੰ ਸੇਵ ਕਰ ਲਿਓ ਤੇ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਿਓ। ਬਾਇਓਮੈਟ੍ਰਿਕ ਵੈਰੀ ਇੰਪੋਰਟੈਂਟ ਹੈ ਇਟਲੀ ਦੇ ਵਿੱਚ, ਕਦੋਂ, ਕਿਵੇਂ, ਕਿੰਨੇ ਪੈਸੇ ਲੱਗਦੇ ਆ, ਆਓ ਆਪਾਂ ਹੁਣ ਦੇਖਦੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦੀ ਹਾਂ ਬਾਇਓਮੈਟ੍ਰਿਕ ਦਾ ਮਤਲਬ ਕੀ ਹੁੰਦਾ ਹੈ। ਬਾਇਓਮੈਟ੍ਰਿਕ ਦਾ ਮਤਲਬ ਹੁੰਦਾ ਫਿੰਗਰਪ੍ਰਿੰਟਸ। ਇਟਲੀ ਦੇ ਵਿੱਚ ਤੁਹਾਨੂੰ ਸੋਜੋਰਨੋ ਲੈਣ ਦੇ ਲਈ ਸਭ ਤੋਂ ਪਹਿਲਾਂ ਤੁਹਾਡੇ ਬਾਇਓਮੈਟ੍ਰਿਕ ਹੀ ਕੀਤੇ ਜਾਂਦੇ ਹਨ। ਹੁਣ ਆਪਾਂ ਗੱਲ ਕਰਦੇ ਹਾਂ ਵੀ ਕਦੋਂ ਬਾਇਓਮੈਟ੍ਰਿਕ ਦੇਣੇ ਪੈਂਦੇ ਹਨ। ਜਿਹੜੀਆਂ ਇਹ ਬਾਇਓਮੈਟ੍ਰਿਕ ਹੁੰਦੇ, ਤਿੰਨ ਮੇਨ ਸਿਚੁਏਸ਼ਨਸ ਦੇ ਵਿੱਚ ਤੁਹਾਨੂੰ ਇਹ ਬਾਇਓਮੈਟ੍ਰਿਕਸ ਦੇਣੇ ਪੈਂਦੇ ਆ। ਨੰਬਰ ਪਹਿਲਾ ਹੈਗਾ ਆ ਵੀਜ਼ਾ ਐਪਲੀਕੇਸ਼ਨ ਦੇ ਲਈ, ਤੇ ਦੂਜਾ ਹੈਗਾ Permesso di Soggiorno ਲਈ, ਤੀਜਾ ਹੈਗਾ ਅਜ਼ਾਈਲਮ ਦੇ ਲਈ ਜਾਂ ਫਿਰ ਰਿਫਿਊਜ਼ ਐਂਟਰੀ ਦੇ ਲਈ। ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀਜ਼ਾ ਐਪਲੀਕੇਸ਼ਨ ਦੇ ਲਈ। ਜੋ ਤੁਸੀਂ ਸ਼ੈਂਗਨ ਵੀਜ਼ਾ, ਨੈਸ਼ਨਲ ਵੀਜ਼ਾ ਜੋ ਤੁਸੀਂ ਅਪਲਾਈ ਕਰਦੇ ਆ ਇੰਡੀਆ ਤੋਂ, ਹੁਣੇ ਨਿਊ ਸਟਾਰਟ ਹੋਇਆ ਆ, ਤਾਂ ਫਿਰ ਕਈ ਵਾਰ ਤੁਹਾਨੂੰ ਇੰਡੀਆ ਹੀ ਤੁਹਾਨੂੰ ਆਪਣੇ ਫਿੰਗਰਪ੍ਰਿੰਟਸ ਤੁਹਾਨੂੰ ਦੇਣੇ ਪੈਂਦੇ ਆ।
ਹੁਣ ਸੈਕਿੰਡ ਆਪਾਂ ਗੱਲ ਕਰਦੇ ਹਾਂ ਸਭ ਤੋਂ ਵੈਰੀ ਇੰਪੋਰਟੈਂਟ ਦੀ, Permesso di soggiorno ਦੇ ਲਈ ਤੁਹਾਨੂੰ ਫਿੰਗਰਪ੍ਰਿੰਟਸ ਦੇਣੇ ਪੈਂਦੇ। ਮੈਂ ਅੱਗੇ ਵੀ ਦੱਸੂੰਗੀ ਕਿ ਫਿੰਗਰਪ੍ਰਿੰਟਸ ਤੱਕ ਤੁਸੀਂ ਪਹੁੰਚਣਾ ਕਿੱਦਾਂ, so stay tuned with video, okay? ਦੂਜੇ ਹੈਗੇ permesso di soggiorno ਦੇ ਲਈ। ਜੋ ਤੁਸੀਂ permesso di soggiorno, ਜਿਹਨੂੰ ਆਪਾਂ ਵਰਕ ਪਰਮਿਟ ਕਾਰਡ ਵੀ ਕਹਿ ਦਿੰਦੇ ਆ ਨਾ, ਤੇ ਉਹ ਜਦੋਂ ਤੁਸੀਂ ਅਪਲਾਈ ਕਰਨਾ ਹੈ ਤੇ ਤੁਹਾਨੂੰ ਇੱਕ ਰਸੀਦ ਮਿਲਦੀ ਹੈ। ਰਸੀਦ ਤੇ ਤੁਸੀਂ ਜਾ ਕੇ ਉਸ ਡੇਟ ਨੂੰ ਤੁਸੀਂ ਆਪਣੇ ਫਿੰਗਰਪ੍ਰਿੰਟ ਦੇਣੇ ਹੁੰਦੇ ਆ। ਚਾਹੇ ਤੁਸੀਂ ਪਹਿਲਾ ਵਰਕ ਪਰਮਿਟ ਲੈਣਾ ਹੋਵੇ, ਚਾਹੇ ਦੂਜਾ, ਚਾਹੇ ਤੀਜਾ, ਚਾਹੇ ਚੌਥਾ, ਚਾਹੇ ਪੰਜਵਾਂ, ਜਿੰਨੀ ਵਾਰ ਮਰਜ਼ੀ soggiorno apply ਕਰੋ, ਤੁਹਾਡੇ ਫਿੰਗਰ 19 ਵਾਰ ਹੀ ਹੋਣੇ ਆ। ਚੌਥਾ ਹੈਗਾ ਰਿਫਿਊਜ਼ਲ, ਸੌਰੀ, ਅਜ਼ਾਈਲਮ ਦੇ ਲਈ। ਜੋ ਤੁਸੀਂ ਅਜ਼ਾਈਲਮ ਅਪਲਾਈ ਕਰਦੇ ਹੋ, ਉਸ ਤੋਂ ਪਹਿਲਾਂ ਤੁਹਾਡੇ ਫਿੰਗਰ ਹੁੰਦੇ ਹਨ। ਤੇ ਹਰ ਸਿਚੁਏਸ਼ਨ ਦੀ ਡਿਟੇਲ ਹੁਣ ਮੈਂ ਅੱਗੇ ਦੱਸੂੰਗੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ permesso biometric process step by step। ਸਭ ਤੋਂ ਪਹਿਲਾਂ ਕੀ ਆ, ਜੋ ਤੁਸੀਂ permesso di soggiorno ਦੇ ਲਈ ਤੁਸੀਂ ਬਾਇਓਮੈਟ੍ਰਿਕ ਤੁਸੀਂ ਲੈਣਾ ਚਾਹੁੰਦੇ ਹੋ, ਤੁਹਾਡਾ ਪਹਿਲਾ ਸਟੈਪ ਕੀ ਹੋਣਾ ਚਾਹੀਦਾ? ਪੋਸਟ ਦੇ ਵਿੱਚ ਜਾਓ ਤੇ ਆਪਣੀ ਕਿੱਟ ਲਿਆਓ। ਪੋਸਟ ਆਫਿਸ, ਤੁਸੀਂ ਕਿਸੇ ਪੋਸਟ ਆਫਿਸ ਜਾ ਸਕਦੇ ਆ। ਸਭ ਤੋਂ ਪਹਿਲਾਂ ਉੱਥੇ ਜਾ ਕੇ ਤੁਸੀਂ sportello amico ਵਾਲੇ ਪੋਸਟ ਆਫਿਸ ਜਾਓ ਤੇ ਉੱਥੇ ਜਾ ਕੇ ਉਹਨਾਂ ਨੂੰ ਕਹੋ ਭਈ ਮੈਨੂੰ permesso ਦੀ ਮੈਂ ਕਿੱਟ ਲੈਣੀ ਹੈਗੀ ਆ। ਤੇ ਜਿਹੜੀ ਤੁਹਾਨੂੰ permesso ਦੀ ਕਿੱਟ ਤੁਸੀਂ ਪੋਸਟ ਤੋਂ ਲੈ ਕੇ ਆਣੀ ਆ, ਉਹਦੇ ਵਿੱਚ ਉਹਦੀ ਕੋਈ ਫੀਸ ਨਹੀਂ ਹੁੰਦੀ, ਉਹ ਬਿਲਕੁਲ ਫ੍ਰੀ ਹੁੰਦੀ ਆ। ਤੇ ਫਿਰ ਤੁਸੀਂ ਘਰ ਲਿਆ ਕੇ ਤੁਸੀਂ ਉਹਨੂੰ ਆਪ ਵੀ modulo 1, modulo 2 ਦੋਵੇਂ ਆਪ ਭਰ ਸਕਦੇ ਹੋ। ਜੇ ਤੁਹਾਨੂੰ ਆਪ ਨਹੀਂ ਭਰਨੇ ਆਉਂਦੇ ਤਾਂ ਤੁਸੀਂ ਕਿਸੇ CAF ਵਾਲਿਆਂ ਦੇ ਜਾ ਕੇ ਤੁਸੀਂ ਭਰਵਾ ਸਕਦੇ ਆ, ਬਟ ਕੋਸ਼ਿਸ਼ ਕਰਿਆ ਕਰੋ ਆਪ ਭਰਨ ਦੀ, ਕਿਉਂਕਿ ਬਿਲਕੁਲ ਸੌਖਾ ਆ। ਸਿਰਫ ਤੁਸੀਂ ਆਪਣੀਆਂ ਡਿਟੇਲਸ, ਆਪਣੀਆਂ ਇਨਫੋਰਮੇਸ਼ਨ ਹੀ ਫਿਲ ਅਪ ਕਰਨੀ ਆ ਤੇ ਉਹਦੇ ਨਾਲ ਤੁਸੀਂ ਆਪਣੀਆਂ ਸਾਰੀਆਂ ਡਾਕੂਮੈਂਟਸ ਜਿਹੜੇ ਵੀ ਤੁਹਾਡੇ ਕੋਲ ਹੈਗੇ ਆ, tessera sanitaria ਹੋ ਗਿਆ, passaporto ਹੋ ਗਿਆ ਤੇ carta d'identità ਜੇ ਤੁਸੀਂ ਬਣਾਈ ਆ, ਤੇ ਇਹਨਾਂ ਸਾਰੀਆਂ ਦੀਆਂ ਤੁਸੀਂ ਫੋਟੋ ਕਾਪੀਆਂ ਲਗਾ ਕੇ ਇਹਦੇ ਵਿੱਚ ਲਗਾ ਦੇਣੀਆਂ ਜਿਹੜੇ ਤੁਸੀਂ ਪੋਸਤੇ ਤੋਂ ਕਿੱਟ ਲੈ ਕੇ ਆਏ, ਤੇ ਪੋਸਤੇ ਵਾਲੀ ਕਿੱਟ ਤੁਸੀਂ ਉਹ ਫਿਲ ਅਪ ਕਰ ਲੈਣੀ ਆ। ਤੇ ਫਿਰ ਜੋ ਤੁਹਾਡਾ ਸਾਰਾ ਹੋ ਗਿਆ, ਉਹਦੇ ਨਾਲ ਤੁਸੀਂ ਲੈਣੀ ਹੈਗੀ marca di bollo। Marca di bollo 16 euro ਦੀ ਤੁਸੀਂ ਲੈ ਲੈਣੀ ਆ। ਇਹ ਤੁਸੀਂ tabacchi ਤੋਂ ਮਿਲ ਜਾਂਦੀ, ਬਟ ਇਹ ਸਾਰੀਆਂ tabacchiਆਂ 'ਚ ਅਵੇਲੇਬਲ ਨਹੀਂ ਹੁੰਦੀ ਹੈਗੀ, ਕੁਛ ਕੁਛ tabacchiਆਂ ਦੇ ਵਿੱਚ ਅਵੇਲੇਬਲ ਹੁੰਦੀ ਆ। ਤੁਸੀਂ ਉੱਥੋਂ ਲੈ ਲੈਣੀ marca di bollo, ਇਹ ਇੰਪੋਰਟੈਂਟ ਆ, ਠੀਕ ਆ। ਉਹਦੇ ਨਾਲ ਥੋੜ੍ਹੀਆਂ ਫੋਟੋਆਂ ਵੀ ਚਾਹੀਦੀਆਂ ਹੈਗੀਆਂ ਆ। ਤੇ ਹੁਣ ਤੁਸੀਂ ਇਹ ਲੈ ਲਈ ਤੇ ਤੁਸੀਂ ਸਾਰੀ ਫਿਲ ਅਪ ਕਰ ਲਈ। ਹੁਣ ਤੁਸੀਂ ਕੀ ਕਰਨਾ, ਫਿਰ ਦੁਬਾਰਾ ਪੋਸਟ ਤੇ ਜਾਣਾ। ਪੋਸਟ ਤੇ ਜਾ ਕੇ, ਤੇ ਇੱਕ ਮੈਂ ਤੁਹਾਨੂੰ ਹੋਰ ਜ਼ਰੂਰੀ ਗੱਲ ਦੱਸ ਦਵਾਂ, ਜਿਹੜੀ ਪੋਸਤੇ ਦੀ ਕਿੱਟ ਆ ਤੁਸੀਂ ਹਰੇਕ ਪੋਸਤੇ ਚੋਂ ਲੈ ਸਕਦੇ ਆ, ਪਰ ਜੋ ਤੁਸੀਂ ਕਿੱਟ ਜਮ੍ਹਾਂ ਕਰਾਉਣੀ ਆ ਉਹ ਹਰੇਕ ਪੋਸਤੇ 'ਚ ਜਮ੍ਹਾਂ ਨਹੀਂ ਹੁੰਦੀ, ਮਤਲਬ ਹਰੇਕ ਪੋਸਟ ਆਫਿਸ 'ਚ ਉਹ ਜਮ੍ਹਾਂ ਨਹੀਂ ਹੁੰਦੀ ਕਿ ਕੁਝ ਕੁਝ ਪੋਸਟ ਆਫਿਸ 'ਚ ਜਮ੍ਹਾਂ ਹੁੰਦੀ ਹੈ, ਠੀਕ ਹੈ। ਤੇ ਹੁਣ ਤੁਸੀਂ ਪੋਸਟ ਤੇ ਆਪਣੀ ਕਿੱਟ ਲੈ ਕੇ ਜਾਣੀ ਹੈ। ਜ਼ਰੂਰੀ ਨਹੀਂ ਵੀ ਜਿੱਥੋਂ ਤੁਸੀਂ ਕਿੱਟ ਲਿਆਂਦੀ ਹੈ ਮੈਂ ਉਸੇ ਪੋਸਟ ਤੇ ਜਮ੍ਹਾਂ ਕਰਾਉਣੀ ਆ, ਨਹੀਂ, ਤੁਸੀਂ ਕਿਸੇ ਵੀ ਪੋਸਟ ਤੇ ਜਮ੍ਹਾਂ ਕਰਾ ਸਕਦੇ ਆ। ਤੇ ਹੁਣ ਤੁਸੀਂ ਪੋਸਟ ਤੇ ਜਾਣਾ, ਆਪਣੀ ਕਿੱਟ ਜਿਹੜੀ ਤੁਸੀਂ ਫਿਲ ਅਪ ਕੀਤੀ ਹੈ ਤੁਸੀਂ ਉਹ ਭਰਨੀ ਆ, ਸੌਰੀ, ਤੁਸੀਂ ਉਹਨਾਂ ਨੂੰ ਦੇਣੀ ਆ, ਜਮ੍ਹਾਂ ਕਰਾਉਣੀ ਆ। ਉਹਦੇ ਨਾਲ ਉਹਨਾਂ ਨੇ ਤੁਹਾਡੇ ਤੋਂ ਖਰਚਾ ਲੈਣਾ ਆ। ਉਹ ਮੈਂ ਤੁਹਾਨੂੰ ਅੱਗੇ ਦੱਸੂਗੀ ਕਿੰਨਾ ਖਰਚਾ ਹੁੰਦਾ ਜਦੋਂ ਆਪਾਂ ਪੋਸਟ 'ਤੇ ਆਪਾਂ ਕਿੱਟ ਜਮ੍ਹਾਂ ਕਰਾਉਂਦੇ ਹੈਗੇ ਆ। ਤੇ ਜੋ ਤੁਸੀਂ ਕਿੱਟ ਜਮ੍ਹਾਂ ਕਰਾ ਤੀ, ਤੁਹਾਨੂੰ ਉਹਨਾਂ ਨੇ ਇੱਕ ਰਸੀਦ ਦੇ ਦੇਣੀ, ਰਿਸਿਪਟ ਦੇ ਦੇਣੀ ਆ। ਉਸ ਰਿਸਿਪਟ ਦੇ ਉੱਤੇ ਤੁਹਾਡੇ ਫਿੰਗਰਾਂ ਦੀ ਡੇਟ ਲਿਖੀ ਹੁੰਦੀ ਆ, ਤੁਹਾਡੇ ਫਿੰਗਰ ਕਿੱਥੇ ਆ, ਕਿੰਨੇ ਵਜੇ ਆ, ਕਿੰਨੇ ਟਾਈਮ ਤੇ, ਸਾਰੀ ਜਾਣਕਾਰੀ ਉੱਤੇ ਲਿਖੀ ਹੁੰਦੀ ਆ। ਤੁਹਾਨੂੰ ਉਹ ਥੋੜ੍ਹਾ ਹਾਈਲਾਈਟ ਕਰਕੇ ਪੋਸਤੇ ਵਾਲੇ ਦੇ ਦਿੰਦੇ ਆ ਤੇ ਲਾਈਨ ਜਿਹੀ ਮਾਰ ਦਿੰਦੇ ਆ, ਦੱਸ ਦਿੰਦੇ ਆ ਵੀ ਆਹ ਡੇਟ ਆ, ਆਹ ਜਗ੍ਹਾ ਦਾ ਨਾਂ ਆ, ਆਹ ਵੀਆ ਆ, ਠੀਕ ਆ। ਹੁਣ ਆਪਾਂ ਗੱਲ ਕਰਦੇ ਆ ਫਿੰਗਰਪ੍ਰਿੰਟਸ ਦਾ ਪ੍ਰੋਸੈਸ ਕਿੰਨੇ ਟਾਈਮ ਦਾ ਹੁੰਦਾ। ਜਦੋਂ ਤੁਸੀਂ ਉੱਥੇ ਚੱਲ ਜਾਂਦੇ ਆ, ਤੁਹਾਡੀ ਡੇਟ ਆ ਗਈ ਤੁਹਾਡੀ ਫਿੰਗਰਾਂ ਦੀ, ਠੀਕ ਹੈ, ਤੁਸੀਂ ਕਸਤੂਰੇ ਚੱਲ ਜਾਂਦੇ, ਕਸਤੂਰੇ ਦੇ ਵਿੱਚ ਫਿੰਗਰ ਹੁੰਦੇ ਆ, ਠੀਕ ਆ। ਉੱਥੇ ਜਾ ਕੇ ਤੇ ਤੁਸੀਂ ਫਿੰਗਰਪ੍ਰਿੰਟਸ ਨੂੰ ਵੱਧ ਤੋਂ ਵੱਧ 10-15 ਮਿੰਟ ਲੱਗਦੇ ਆ, ਠੀਕ ਆ। ਬਟ ਹਾਂ, ਲਾਈਨ ਦੇ ਵਿੱਚ ਲੱਗਣਾ ਪੈਂਦਾ ਆ, ਠੀਕ ਆ, ਉਹਦੇ ਲਈ ਬਹੁਤ ਟਾਈਮ ਲੱਗ ਜਾਂਦਾ। ਫਿੰਗਰ ਤਾਂ ਫਟ ਫਟ 10 ਮਿੰਟ 'ਚ ਹੀ ਕਰ ਦਿੰਦੇ ਆ, ਠੀਕ ਆ। ਤੇ ਉਸ ਤੋਂ ਬਾਅਦ 2-3 ਮਹੀਨੇ ਦਾ ਟਾਈਮ ਹੁੰਦਾ ਆ, ਉਹਦੇ ਵਿੱਚ ਵੀ ਤੁਸੀਂ ਆਪਣਾ ਕਾਰਡ ਜਾ ਕੇ ਵਰਕ ਪਰਮਿਟ ਦਾ ਤੁਸੀਂ ਲੈ ਕੇ ਆ ਸਕਦੇ ਆ। ਤੇ ਬਹੁਤੇ ਭੈਣ ਭਰਾ ਕੀ ਗਲਤੀ ਕਰਦੇ ਆ, ਘਰੇ ਬੈਠੇ ਚੈੱਕ ਕਰਦੇ ਰਹਿੰਦੇ ਆ। ਘਰੇ ਬੈਠੇ ਕਈ ਵਾਰ ਤੁਹਾਡੀ ਆਨਲਾਈਨ ਨਹੀਂ ਉਹਨਾਂ ਨੇ ਚਾੜ੍ਹਿਆ ਹੁੰਦਾ ਹੈਗਾ ਨਾ, ਤਾਂ ਤੁਸੀਂ ਉੱਥੇ ਜਾ ਕੇ 2 ਕੁ ਮਹੀਨੇ ਬਾਅਦ ਜਿੱਥੇ ਤੁਹਾਡੇ ਫਿੰਗਰ ਹੋਏ ਹੁੰਦੇ, ਤੁਸੀਂ ਉੱਥੇ ਜਾ ਕੇ ਕਸਤੂਰੇ 'ਚ ਉਹਨਾਂ ਜ਼ਰੂਰ ਪੁੱਛਿਆ ਕਰੋ, ਮੇਰੀ ਹਾਲੇ ਤੱਕ ਸਜੋਰਨੋ ਨਹੀਂ ਆਈ ਹੈਗੀ। ਹੁਣ ਆਪਾਂ ਗੱਲ ਕਰਦੇ ਹਾਂ ਵੀਜ਼ਾ ਬਾਇਓਮੈਟ੍ਰਿਕਸ ਦੇ ਬਾਰੇ। ਜਿਹੜੇ ਇੰਡੀਆ ਤੋਂ ਵੀਜ਼ਾ ਆਪਾਂ ਲਵਾਉਂਦੇ ਹਾਂ, ਉਹਦੇ ਬਾਇਓਮੈਟ੍ਰਿਕਸ ਹੁੰਦੇ ਆ। ਸੋ ਜੇ ਤੁਸੀਂ ਸ਼ੈਂਗਨ ਜਾਂ ਨੈਸ਼ਨਲ ਵੀਜ਼ੇ ਲਈ ਅਪਲਾਈ ਕੀਤਾ ਹੈਗਾ ਆ, ਤਾਂ ਫਿਰ ਤੁਹਾਡੇ 10 ਫਿੰਗਰਪ੍ਰਿੰਟਸ ਹੁੰਦੇ ਆ ਤੇ ਉਹਦੇ ਨਾਲ ਪਲੱਸ ਤੁਹਾਡੀ ਫੋਟੋ ਵੀ ਲਈ ਜਾਂਦੀ ਆ। ਜਿੱਦਾਂ ਆਪਾਂ ਕਹਿ ਲਈਏ ਵੀ ਇਹ ਵੀ ਸੇਮ ਪ੍ਰੋਸੈਸ ਹੁੰਦਾ ਵੀ ਕੁਝ ਮਿੰਟਾਂ ਦੇ ਵਿੱਚ ਹੀ ਹੋ ਜਾਂਦਾ ਆ। ਤੇ ਹੁਣ ਇਸ ਵਾਰ ਜਿਹੜੇ ਵੀ 2024, 2025 ਦੇ ਵਿੱਚ ਇੰਡੀਆ ਤੋਂ ਇਟਲੀ ਆਏ ਆ, ਕੁਝ ਕੁਝ ਲੋਕਾਂ ਦੇ ਬਾਇਓਮੈਟ੍ਰਿਕਸ ਹੁੰਦੇ ਤੇ ਬਹੁਤੇ ਕਈ ਲੋਕ ਡਰ ਜਾਂਦੇ ਵੀ ਸਾਡੇ ਇੰਡੀਆ ਤੋਂ ਇੱਥੇ ਆਉਣ ਤੇ ਬਾਇਓਮੈਟ੍ਰਿਕਸ ਕਾਹਤੇ ਹੋਏ, ਫਲਾਣੇ ਦੇ ਨਹੀਂ ਹੋਏਗਾ। ਸੋ ਇਹ ਨਾਰਮਲ ਚੀਜ਼ ਹੈ, ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਅਸਾਈਲਮ ਵਾਲਿਆਂ ਦੀ। ਅਸਾਈਲਮ ਵਾਲਿਆਂ ਦੇ ਵੀ ਇਟਲੀ ਦੇ ਵਿੱਚ ਫਿੰਗਰਪ੍ਰਿੰਟਸ ਹੁੰਦੇ ਹੀ ਹੁੰਦੇ ਆ। ਸੋ ਇਟਲੀ ਦੇ ਵਿੱਚ ਜਦੋਂ ਤੁਸੀਂ ਸਜੋਰਨੋ ਲੈਣੀ ਆ, ਤੁਸੀਂ ਇਟਲੀ 'ਚ ਪਰਮਿਸ਼ਨ ਲੈਣੀ ਆ ਵਰਕ ਪਰਮਿਟ ਦੀ, ਤੁਹਾਨੂੰ ਫਿੰਗਰ ਕਰਾਉਣਾ ਹੀ ਪੈਣਗੇ, ਠੀਕ ਆ। ਜਿਹੜੇ ਫਿੰਗਰ ਹੁੰਦੇ ਆ, ਇਹ ਬਾਇਓਮੈਟ੍ਰਿਕ ਡੇਟਾਬੇਸ 'ਚ ਰਿਕਾਰਡ ਹੋ ਜਾਂਦੇ ਆ। ਇਸ ਕਰਕੇ ਅਸਾਈਲਮ ਪ੍ਰੋਸੈਸ ਦੇ ਦੌਰਾਨ ਡੁਪਲੀਕੇਟ, ਅਰੈਸਟ ਜਾਂ ਕਨਫਿਊਜ਼ਨ ਨਾ ਹੋਵੇ, ਉਹਦੇ ਕਰਕੇ ਅਸਾਈਲਮ ਦੇ ਵਿੱਚ ਫਿੰਗਰਪ੍ਰਿੰਟਸ ਲਏ ਜਾਂਦੇ ਆ। ਜੇ ਫਿੰਗਰਪ੍ਰਿੰਟਸ ਪਹਿਲਾਂ ਹੀ ਲਏ ਗਏ ਨਾ, ਤਾਂ ਫਿਰ ਤੁਸੀਂ ਪਰਮੇਸੋ ਅਪਲਾਈ ਕਰ ਸਕਦੇ ਆ। ਕਸਤੂਰਾ ਅਕਸਰ ਉਹਨੂੰ ਰਿਕਾਰਡ ਨੂੰ ਚੈੱਕ ਕਰ ਲੈਂਦਾ ਆ ਤੇ ਉਹਨੂੰ ਕਲੈਰਿਟੀ ਮਿਲ ਜਾਂਦੀ ਆ। ਹੁਣ ਮੇਨ ਹੈਗਾ ਸਾਡਾ ਟੌਪਿਕ, ਫੀਸ ਕਿੰਨੀ ਹੁੰਦੀ ਆ। ਸੋ ਕਿੱਟ ਦੀ ਮੈਂ ਤੁਹਾਨੂੰ ਕਿਹਾ ਸੀ, ਮੈਂ ਤੁਹਾਨੂੰ ਬਾਅਦ ਵਿੱਚ ਦੱਸੂੰਗੀ ਕਿੱਟ ਦੇ ਵਿੱਚ, ਸੌਰੀ, ਪੋਸਟ ਦੇ ਵਿੱਚ ਜਿਹੜੀ ਤੁਸੀਂ ਕਿੱਟ ਅਪਲਾਈ ਕਰਨੀ ਹੈ, ਉਹਦੀ ਫੀਸ ਕਿੰਨੀ ਆ। ਸਭ ਤੋਂ ਪਹਿਲਾਂ ਤੁਹਾਨੂੰ ਚਾਹੀਦੀ ਮਾਰਕਾ ਦੀ ਬੋਲੋ, ਫਿਰ ਤੁਹਾਨੂੰ ਦੂਜੀ ਜਿਹੜੀ ਤੁਸੀਂ ਕਫ ਵਾਲਿਆਂ ਤੇ ਭਰਵਾਉਣੀ ਹੈ ਕਿੱਟ, ਉਹ ਵੀ 20-30 ਯੂਰੋ ਲੈ ਲੈਂਦੇ ਆ, ਹਨਾ, ਅਲੱਗ-ਅਲੱਗ ਲੈ ਲੈਂਦੇ ਆ, ਠੀਕ ਆ। ਹੁਣ ਜੇ ਆਪਾਂ ਗੱਲ ਕਰੀਏ ਸਾਰਾ ਕੁੱਲ ਮਿਲਾ ਕੇ ਪੋਸਟ ਤੇ ਜੇ ਤੁਸੀਂ ਕਿੱਟ ਜਮ੍ਹਾਂ ਕਰਾਉਣੀ, ਤੁਹਾਡੇ 80 ਰੁਪਏ ਤੋਂ 120 ਰੁਪਏ ਦੇ ਵਿੱਚ ਵੀ ਤੁਹਾਡਾ ਖਰਚਾ ਆ ਜਾਣਾ ਆ। ਇਹ ਜੋ ਤੁਸੀਂ ਪੋਸਟ ਤੇ ਦੁਬਾਰਾ ਫਿਰ ਕਿੱਟ ਜਮ੍ਹਾਂ ਕਰਾਉਣੀ ਤੇ 16 ਯੂਰੋ ਦੀ ਮਾਰਕਾ ਦੀ ਬੋਲੋ ਤੁਹਾਡੀ ਅਲੱਗ ਹੋਣੀ ਆ। ਇੰਨੀ ਕੁ ਫੀਸ ਆ ਜਾਂਦੀ ਹੈ, ਠੀਕ ਆ। ਹੁਣ ਮੈਂ ਤੁਹਾਨੂੰ ਕੁਐਸਚਨ ਮੇਰੇ ਤੋਂ ਬਹੁਤੇ ਭੈਣ ਭਰਾ ਪੁੱਛਦੇ ਆ, ਸਭ ਤੋਂ ਪਹਿਲਾ ਕੁਐਸਚਨ ਹੁੰਦਾ ਹੈ, ਕਿੱਟ ਕਿੱਥੋਂ ਮਿਲਦੀ ਹੈ? ਕਿੱਟ ਪੋਸਟ ਤੋਂ ਮਿਲਦੀ ਹੈਗੀ, ਕਿਸੇ ਪੋਸਟ ਤੋਂ ਤੁਸੀਂ ਜਾ ਕੇ ਲੈ ਸਕਦੇ ਹੋ। ਦੂਜਾ ਸਵਾਲ ਹੁੰਦਾ ਹੈ, ਕਿੰਨੇ ਫਿੰਗਰਪ੍ਰਿੰਟਸ ਲਏ ਜਾਂਦੇ ਹਨ? ਇਹ ਡਿਪੈਂਡ ਆ, ਕਈ ਵਾਰ ਤਾਂ ਅੰਗੂਠੇ ਤੇ ਲੈ ਲੈਂਦੇ ਆ, ਕਈ ਵਾਰ ਇੱਕ ਪਹਿਲੀ ਉਂਗਲੀ ਤੇ ਲੈ ਲੈਂਦੇ ਹੈ ਨਾ। ਤੇ ਜਦੋਂ ਪਹਿਲੀ ਵਾਰੀ ਆਪਾਂ ਫਿੰਗਰਪ੍ਰਿੰਟਸ ਕਰਾਉਂਦੇ ਆ ਤਾਂ ਸਾਰੀਆਂ ਉਂਗਲੀਆਂ ਦੇ ਵੀ ਲੈ ਲੈਂਦੇ, ਡਿਪੈਂਡ ਆ, ਠੀਕ ਆ।
ਹੁਣ ਫੀਸ ਟੋਟਲ ਕਿੰਨੀ ਹੁੰਦੀ ਆ? ਫੀਸ ਮੈਂ ਤੁਹਾਨੂੰ ਦੱਸਦੀ ਆ, 70 ਤੋਂ 80 ਤੋਂ 120, 150 ਯੂਰੋ ਦੇ ਵਿੱਚ ਵਿੱਚ ਹੋ ਜਾਂਦੀ ਹੈ, ਠੀਕ ਆ। ਅਪਾਇੰਟਮੈਂਟ ਜੇ ਮਿਸ ਹੋ ਗਈ ਤਾਂ ਕੀ ਕਰੀਏ? ਤੁਸੀਂ ਕਸਤੂਰੇ ਜਾ ਕੇ ਤੁਸੀਂ ਪੋਸਤੇ ਵਾਲਿਆਂ ਨਾਲ ਕੰਟੈਕਟ ਕਰੋ ਤੇ ਲਾਇਰ ਜਾਂ ਕਾਫ ਦੀ ਤੁਸੀਂ ਹੈਲਪ ਲੈ ਸਕਦੇ ਆ। ਸੋ ਇਹ ਸੀਗੀ ਅੱਜ ਦੀ ਵੀਡੀਓ ਤੁਹਾਡੇ ਸਾਰੇ ਭੈਣ ਭਰਾਵਾਂ ਦੇ ਲਈ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਗੀ, ਬਾਇਓਮੈਟ੍ਰਿਕ ਦੀ ਬਾਰੇ ਮੈਂ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਆ ਤੇ ਵੀਡੀਓ ਤੁਹਾਡੇ ਲਈ ਹੈਲਪਫੁਲ ਰਹੀ ਹੋਊਗੀ, ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਸੀਂ ਕਿਹੜੇ ਸ਼ਹਿਰ ਦੇ ਵਿੱਚ ਰਹਿੰਦੇ ਆ, ਤੁਸੀਂ ਕਿਹੜੇ ਕਸਤੂਰੇ ਦੇ ਵਿੱਚ ਤੁਹਾਡੇ ਫਿੰਗਰ ਹੋਏ ਆ ਜਾਂ ਫਿਰ ਤੁਹਾਡੇ ਫਿੰਗਰ ਹੋਣੇ ਆ। ਜੇ ਤੁਹਾਡਾ ਸਵਾਲ ਹੋਵੇ, ਤੁਸੀਂ ਪੁੱਛ ਸਕਦੇ ਆ। ਸਬਸਕ੍ਰਾਈਬ ਕਰਿਓ, ਬੈਲ ਦਾ ਆਈਕਨ ਨੂੰ ਜਰੂਰ ਦਬਾਇਓ ਤੇ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਰਹੋ। ਸਤਿ ਸ੍ਰੀ ਅਕਾਲ ਜੀ, ਆਪਾਂ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ।